ਅੱਠ ਸੋਲਾਂ।
ਸੱਤ ਅਜੂਬੇ।
ਅੱਜ ਗਰਮੀਆਂ ਦੀਆਂ ਛੁੱਟੀਆਂ ਤੋਂ ਪਹਿਲਾਂ ਸਕੂਲ ਦਾ ਆਖਰੀ ਦਿਨ ਹੈ। ਸਾਰੇ ਬੱਚੇ ਛੁੱਟੀਆਂ ਨੂੰ ਲੈ ਕੇ ਖੁਸ਼ ਸਨ। ਸਾਰੇ ਆਪਣੀਆਂ-ਆਪਣੀਆਂ ਵਿਉਂਤਾਂ ਬਣਾ ਰਹੇ ਸੀ। ਕੋਈ ਕਹਿ ਰਿਹਾ ਸੀ ਕਿ ਮੈਂ ਨਾਨਕੇ ਜਾਵਾਂਗਾ, ਕੋਈ ਕਹਿੰਦਾ ਸੀ ਕਿ ਸਕੂਲ ਦਾ ਕੰਮ ਖਤਮ ਕਰਕੇ ਖੇਡਿਆ ਕਰਾਂਗਾ। ਉਹਨਾਂ ਵਿੱਚ ਬੈਠੀ ਗੁਰਮੀਤ ਦਾ ਮਨ ਵੀ ਉਡਾਰੀਆਂ ਭਰ ਰਿਹਾ ਸੀ। ਉਹ ਵੀ ਸੋਚ ਰਹੀ ਸੀ ਕਿ ਉਹ ਆਪਣੇ ਪਿਤਾ ਜੀ ਨੂੰ ਕਹੇਗੀ ਕਿ ਇੱਕ ਦਿਨ ਕੰਮ ਤੋਂ ਛੁੱਟੀ ਕਰਕੇ ਉਸ ਨੂੰ ਭਾਖੜਾ ਡੈਮ ਵਿਖਾ ਕੇ ਲਿਆਉਣ, ਜਿਸ ਬਾਰੇ ਉਸ ਨੇ ਆਪਣੀ ਸਮਾਜਿਕ ਸਿੱਖਿਆ ਦੀ ਕਿਤਾਬ ਵਿੱਚ ਪੜ੍ਹਿਆ ਸੀ। ਗਰਮੀ ਹੋਣ ਦੇ ਬਾਵਜੂਦ ਅੱਜ ਸਾਰਾ ਦਿਨ ਕਿਵੇਂ ਨਿਕਲ ਗਿਆ, ਬੱਚਿਆਂ ਨੂੰ ਪਤਾ ਹੀ ਨਹੀਂ ਚੱਲਿਆ। ਕੱਲ੍ਹ ਤਾਂ ਹਰ ਬੱਚਾ ਅੱਧੇ-ਅੱਧੇ ਘੰਟੇ ਬਾਅਦ ਪਾਣੀ ਪੀਣ ਜਾਂਦਾ ਸੀ, ਪਰ ਅੱਜ ਕਿਸੇ ਨੂੰ ਨਾ ਭੁੱਖ ਲੱਗੀ ਅਤੇ ਨਾ ਹੀ ਪਿਆਸ। ਗੁਰਮੀਤ ਲਈ ਅੱਜ ਦਾ ਦਿਨ ਭੱਜਿਆ ਜਾ ਰਿਹਾ ਸੀ। ਘਰ ਆ ਕੇ ਉਸਨੇ ਛੇਤੀ-ਛੇਤੀ ਆਪਣਾ ਛੁੱਟੀਆਂ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਜੋ ਛੇਤੀ ਕੰਮ ਨਿਬੇੜ ਕੇ ਆਪਣੇ ਪਿਤਾ ਜੀ ਨਾਲ ਘੁੰਮਣ ਜਾ ਸਕੇ। ਅੱਜ ਦੁਪਹਿਰ ਵਿੱਚ ਉਸ ਨੂੰ ਨੀਂਦ ਵੀ ਨਹੀਂ ਆਈ। ਸ਼ਾਮ ਛੇ ਕੁ ਵਜੇ ਉਸਦੇ ਪਿਤਾ ਨਿਰਭੈ ਸਿੰਘ ਘਰ ਵਾਪਸ ਆ ਗਏ। ਅੱਜ ਨਿਰਭੈ ਕੁਝ ਉਦਾਸ ਲੱਗ ਰਿਹਾ ਸੀ। ਗੁਰਮੀਤ ਦੀ ਮਾਂ ਰਾਣੀ ਨੇ ਨਿਰਭੈ ਨੂੰ ਪਾਣੀ ਦਾ ਗਲਾਸ ਦਿੰਦੇ ਹੋਏ ਉਸ ਦੀ ਉਦਾਸੀ ਦਾ ਕਾਰਨ ਪੁੱਛਿਆ। ਪਹਿਲਾਂ ਤਾਂ ਉਹ ਟਾਲਦਾ ਰਿਹਾ, ਪਰ ਬਾਅਦ ਵਿੱਚ ਜ਼ਿਆਦਾ ਜ਼ੋਰ ਪਾਉਣ ਤੇ ਉਸਨੇ ਦੱਸਿਆ ਕਿ ਨੇੜਲੇ ਪਿੰਡ ਦੀ ਜਿਸ ਫੈਕਟਰੀ ਵਿੱਚ ਉਹ ਕੰਮ ਕਰਦਾ ਹੈ, ਮਾਲਕਾਂ ਨੇ ਉਹ ਬੰਦ ਕਰ ਦਿੱਤੀ ਹੈ। ਹੁਣ ਕੰਮ ਲਈ ਉਸ ਨੂੰ ਪਿੰਡ ਤੋਂ ਦੂਰ ਸ਼ਹਿਰ ਵਿੱਚ ਜਾ ਕੇ ਰਹਿਣਾ ਪਵੇਗਾ। ਪਰ ਫਿਰ ਸਾਰੇ ਛੇਤੀ ਹੀ ਸੰਭਲ ਗਏ। ਨਿਰਭੈ ਨੇ ਸ਼ਹਿਰ ਵਿੱਚ ਆ ਕੇ ਇੱਕ ਛੋਟਾ ਜਿਹਾ ਕਿਰਾਏ ਤੇ ਮਕਾਨ ਲੱਭ ਲਿਆ। ਗੁਰਮੀਤ ਦਾ ਮਨ ਇਸ ਘਰ ਵਿੱਚ ਉੱਕਾ ਹੀ ਨਹੀਂ ਸੀ ਲੱਗਦਾ। ਇੱਥੇ ਦੀਆਂ ਭੀੜੀਆਂ-ਭੀੜੀਆਂ ਗਲੀਆਂ ਵਿੱਚ ਉਹ ਘੁਟਿਆ-ਘੁਟਿਆ ਮਹਿਸੂਸ ਕਰਦੀ ਸੀ। ਘੁੰਮਣ ਜਾਣ ਦੇ ਸਾਰੇ ਸੁਪਨੇ ਉਹ ਭੁੱਲ ਗਈ। ਉਸ ਦੇ ਪਿਤਾ ਜੀ ਨੇ ਉਸ ਦਾ ਦਾਖਲਾ ਸ਼ਹਿਰ ਦੇ ਇੱਕ ਅੰਗਰੇਜ਼ੀ ਮੀਡੀਅਮ ਸਕੂਲ ਵਿੱਚ ਕਰਵਾ ਦਿੱਤਾ ਸੀ ਤਾਂ ਜੋ ਛੁੱਟੀਆਂ ਖਤਮ ਹੁੰਦੇ ਹੀ ਗੁਰਮੀਤ ਸਕੂਲ ਜਾ ਸਕੇ, ਤਾਂ ਜੋ ਉਸ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਇੱਕ ਦਿਨ ਸ਼ਾਮ ਨੂੰ ਕੰਮ ਤੋਂ ਆ ਕੇ ਨਿਰਭੈ ਗੁਰਮੀਤ ਦੇ ਨਵੇਂ ਸਕੂਲ ਅੱਗੇ ਦੀ ਉਸ ਨੂੰ ਇੱਕ ਚੱਕਰ ਲਗਵਾ ਕੇ ਆਇਆ ਸੀ। ਹੁਣ ਗੁਰਮੀਤ ਦਾ ਮਨ ਇੱਕ ਨਵੇਂ ਉਤਸ਼ਾਹ ਨਾਲ ਭਰ ਗਿਆ। ਪਿੰਡ ਤੋਂ ਆਉਣ ਦਾ ਦੁੱਖ, ਵਿਛੜੀਆਂ ਹੋਈਆਂ ਸਹੇਲੀਆਂ ਦਾ ਦੁੱਖ ਉਹ ਨਵੇਂ ਸਕੂਲ ਦੇ ਸੁਪਨਿਆਂ 'ਚ ਭੁੱਲਣ ਲੱਗੀ। ਉਹ ਦਿਨ ਵੀ ਆ ਗਿਆ ਜਿਸ ਦਿਨ ਸਕੂਲ ਖੁੱਲ੍ਹਣੇ ਸੀ। ਗੁਰਮੀਤ ਦੀ ਮਾਂ ਨੇ ਉਸ ਨੂੰ ਨਵੀਂ ਵਰਦੀ ਡਰੈਸ ਪਾਉਣ ਲਈ ਦਿੱਤੀ। ਥੋੜ੍ਹੀ ਦੇਰ ਵਿੱਚ ਹੀ ਆਟੋ ਵਾਲਾ ਵੀ ਉਸ ਨੂੰ ਸਕੂਲ ਲੈ ਜਾਣ ਲਈ ਆ ਗਿਆ। ਗੁਰਮੀਤ ਲਈ ਇਹ ਸਭ ਕੁਝ ਬਹੁਤ ਰੋਮਾਂਚਿਤ ਕਰਨ ਵਾਲਾ ਸੀ।
ਜਿਵੇਂ ਹੀ ਆਟੋ ਸਕੂਲ ਪਹੁੰਚਿਆ, ਸਾਰੇ ਬੱਚੇ ਆਪਣੀਆਂ-ਆਪਣੀਆਂ ਕਲਾਸਾਂ ਵਿੱਚ ਜਾਣ ਲੱਗੇ। ਗੁਰਮੀਤ ਦਾ ਇਸ ਸਕੂਲ ਵਿੱਚ ਪਹਿਲਾ ਦਿਨ ਸੀ, ਇਸ ਕਰਕੇ ਉਹ ਕੁਝ ਬੱਚਿਆਂ ਨੂੰ ਪੁੱਛ-ਪੁੱਛ ਕੇ ਆਪਣੀ ਕਲਾਸ ਪਹੁੰਚ ਗਈ। ਕਲਾਸ ਵਿੱਚ ਨਵੀਂ ਆਈ ਹੋਣ ਕਰਕੇ ਕੁਝ ਬੱਚੇ ਉਸ ਦਾ ਮਜ਼ਾਕ ਬਣਾਉਣ ਲੱਗ ਪਏ। ਜਿਉਂ ਹੀ ਅਧਿਆਪਕ ਕਲਾਸ ਵਿੱਚ ਦਾਖਲ ਹੋਏ, ਸਾਰੇ ਬੱਚੇ ਇੱਕਦਮ ਚੁੱਪ ਹੋ ਗਏ। ਅਧਿਆਪਕ ਨੇ ਸਾਰੇ ਬੱਚਿਆਂ ਨੂੰ ਗੁੱਡ ਮਾਰਨਿੰਗ ਕਿਹਾ ਅਤੇ ਸਾਰੇ ਬੱਚਿਆਂ ਨੇ ਵੀ ਅਧਿਆਪਕ ਨੂੰ ਗੁੱਡ ਮਾਰਨਿੰਗ ਕਿਹਾ। ਫਿਰ ਉਸ ਤੋਂ ਬਾਅਦ ਅਧਿਆਪਕ ਨੇ ਕਲਾਸ ਵਿੱਚ ਨਵੇਂ ਬੱਚਿਆਂ ਨਾਲ ਜਾਣ ਪਛਾਣ ਕਰਵਾਈ। ਅਧਿਆਪਕ ਨੇ ਸਾਰੇ ਬੱਚਿਆਂ ਨੂੰ ਇੱਕ ਅਚਨਚੇਤ ਟੈਸਟ ਦੇਣ ਲਈ ਕਿਹਾ। ਉਹਨਾਂ ਨੇ ਬੱਚਿਆਂ ਨੂੰ ਪੁੱਛਿਆ, ਕੀ ਤੁਸੀਂ ਸਾਰੇ ਟੈਸਟ ਦੇਣ ਲਈ ਤਿਆਰ ਹੋ? ਤਾਂ ਬੱਚਿਆਂ ਨੇ ਵੀ ਪੂਰੇ ਉਤਸ਼ਾਹ ਨਾਲ ਕਿਹਾ, ਹਾਂਜੀ। ਅਧਿਆਪਕ ਨੇ ਸਾਰੇ ਬੱਚਿਆਂ ਨੂੰ ਦੁਨੀਆ ਦੇ ਸੱਤ ਅਜੂਬਿਆਂ ਦੇ ਨਾਂ ਲਿਖਣ ਬਾਰੇ ਕਿਹਾ। ਸਾਰੇ ਬੱਚੇ ਤੇਜ਼ੀ ਨਾਲ ਆਪਣੀਆਂ-ਆਪਣੀਆਂ ਕਾਪੀਆਂ ਉੱਤੇ ਲਿਖਣ ਲੱਗ ਪਏ। ਗੁਰਮੀਤ ਨੇ ਹੌਲੀ-ਹੌਲੀ ਲਿਖਣਾ ਸ਼ੁਰੂ ਕੀਤਾ। ਸਾਰੇ ਬੱਚਿਆਂ ਨੇ ਜਲਦੀ-ਜਲਦੀ ਲਿਖ ਕੇ ਆਪਣੀਆਂ ਕਾਪੀਆਂ ਅਧਿਆਪਕ ਨੂੰ ਦੇ ਦਿੱਤੀਆਂ, ਪਰ ਗੁਰਮੀਤ ਹਾਲੇ ਵੀ ਲਿਖ ਰਹੀ ਸੀ। ਅਧਿਆਪਕ ਨੇ ਗੁਰਮੀਤ ਕੋਲ ਆ ਕੇ ਪੁੱਛਿਆ, ਕੀ ਹੋਇਆ ਬੇਟਾ, ਤੂੰ ਘਬਰਾ ਨਾ, ਤੈਨੂੰ ਜੋ ਵੀ ਇਸ ਬਾਰੇ ਪਤਾ ਹੈ ਉਹ ਲਿਖ ਦੇ, ਜੇ ਨਹੀਂ ਵੀ ਪਤਾ ਤਾਂ ਵੀ ਕੋਈ ਗੱਲ ਨਹੀਂ। ਮੈਂ ਜੋ ਸੱਤ ਅਜੂਬੇ ਲਿਖ ਸਕਦੀ ਸੀ ਉਹ ਲਿਖ ਦਿੱਤੇ। ਇਹ ਕਹਿ ਕੇ ਉਸਨੇ ਆਪਣੀ ਕਾਪੀ ਅਧਿਆਪਕ ਨੂੰ ਦੇ ਦਿੱਤੀ। ਅਧਿਆਪਕ ਨੇ ਬੱਚਿਆਂ ਦੀਆਂ ਕਾਪੀਆਂ ਚੈੱਕ ਕਰਨੀਆਂ ਸ਼ੁਰੂ ਕੀਤੀਆਂ, ਜਿਸ ਵਿੱਚ ਜ਼ਿਆਦਾਤਰ ਬੱਚਿਆਂ ਨੇ ਚੀਨ ਦੀ ਦੀਵਾਰ, the Great Wall of China, Rome ਦੇ Colosseum, Petra, Machu Picchu, Christ the Redeemer, Chichen Itza, Taj Mahal ਬਾਰੇ ਲਿਖਿਆ। ਅਧਿਆਪਕ ਇਸ ਗੱਲ ਤੋਂ ਬਹੁਤ ਖੁਸ਼ ਹੋਈ ਕਿ ਛੁੱਟੀਆਂ ਤੋਂ ਪਹਿਲਾਂ ਪੜ੍ਹਾਇਆ ਸੀ ਉਹ ਬੱਚਿਆਂ ਨੇ ਛੁੱਟੀਆਂ ਖਤਮ ਹੋਣ ਦੇ ਬਾਅਦ ਵੀ ਸਾਰਾ ਕੁਝ ਯਾਦ ਰੱਖਿਆ ਸੀ। ਜਦੋਂ ਅਧਿਆਪਕ ਨੇ ਗੁਰਮੀਤ ਦੀ ਕਾਪੀ ਚੁੱਕ ਕੇ ਪੜ੍ਹੀ ਤਾਂ ਉਸਨੇ ਲਿਖਿਆ ਕਿ ਸੱਤ ਅਜੂਬੇ ਹਨ। ਪਹਿਲਾ, ਦੇਖਣ ਦੇ ਯੋਗ ਹੋਣਾ, ਦੂਜਾ, ਸੁਣਨ ਦੇ ਯੋਗ ਹੋਣਾ, ਤੀਜਾ, ਮਹਿਸੂਸ ਕਰਨ ਦੇ ਯੋਗ, ਚੌਥਾ, ਹੱਸਣਾ, ਪੰਜਵਾਂ, ਸੋਚਣਾ, ਛੇਵਾਂ, ਦਿਆਲੂ ਹੋਣਾ, ਸੱਤਵਾਂ, ਪਿਆਰ ਕਰਨਾ। ਇਹ ਸਤਰਾਂ ਪੜ੍ਹ ਕੇ ਅਧਿਆਪਕ ਸੁੰਨ ਹੋ ਗਈ, ਕਿਉਂਕਿ ਗੁਰਮੀਤ ਨੇ ਉਸ ਨੂੰ ਪਰਮਾਤਮਾ ਵੱਲੋਂ ਮਨੁੱਖ ਨੂੰ ਬਖਸ਼ੇ ਗਏ ਅਮੁੱਲ ਉਪਹਾਰ ਚੇਤੇ ਕਰਵਾ ਦਿੱਤੇ ਸੀ, ਜਿਹੜੇ ਕਿ ਆਪਣੇ ਆਪ ਵਿੱਚ ਅਜੂਬੇ ਹਨ ਅਤੇ ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਮਹੱਤਵ ਨਹੀਂ ਦਿੰਦੇ, ਪਰ ਜਦੋਂ ਉਹ ਸਾਡੇ ਸਾਹਮਣੇ ਪੇਸ਼ ਨਹੀਂ ਹੁੰਦੇ ਤਾਂ ਸਾਨੂੰ ਉਹਨਾਂ ਦੀ ਘਾਟ ਮਹਿਸੂਸ ਹੁੰਦੀ ਹੈ। ਅਧਿਆਪਕ ਨੇ ਪੁੱਛਿਆ ਕਿ ਤੂੰ ਇੰਨੀ ਛੋਟੀ ਉਮਰ ਵਿੱਚ ਇਹ ਗੱਲਾਂ ਕਿੱਥੋਂ ਸਿੱਖੀਆਂ ਹਨ? ਤਾਂ ਗੁਰਮੀਤ ਨੇ ਦੱਸਿਆ ਕਿ ਮੇਰੇ ਪਿਤਾ ਜੀ ਮਿਹਨਤ ਮਜ਼ਦੂਰੀ ਕਰਦੇ ਹਨ, ਪਰ ਉਹ ਮੇਰੇ ਲਈ ਆਪਣਾ ਪਿੰਡ ਛੱਡ ਕੇ ਇੰਨੀ ਦੂਰ ਸ਼ਹਿਰ ਵਿੱਚ ਆਏ। ਉਹ ਮੈਨੂੰ ਹਮੇਸ਼ਾ ਇਹ ਗੱਲ ਸਮਝਾਉਂਦੇ ਹਨ ਕਿ ਪਰਮਾਤਮਾ ਨੇ ਸਾਨੂੰ ਜੀਵਨ ਦੀ ਵਡਮੁੱਲੀ ਦਾਤ ਬਖਸ਼ੀ ਹੈ। ਸਾਨੂੰ ਜੋ ਉਸ ਪਰਮਾਤਮਾ ਨੇ ਬਖਸ਼ਿਆ ਹੈ, ਉਸ ਦਾ ਧੰਨਵਾਦ ਅਤੇ ਉਸ ਦੀ ਕਦਰ ਕਰਨੀ ਚਾਹੀਦੀ ਹੈ। ਜਿਹੜੇ ਮਨੁੱਖ ਜੀਵਨ ਵਿੱਚ ਇਹਨਾਂ ਸਭ ਗੱਲਾਂ ਵਿੱਚੋਂ ਇੱਕ ਤੋਂ ਵਾਂਝੇ ਹਨ, ਉਹਨਾਂ ਬਾਰੇ ਸੋਚ ਕੇ ਆਪਣਾ ਜੀਵਨ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਵਧੀਆ ਤਰੀਕੇ ਨਾਲ ਜਿਉਣਾ ਚਾਹੀਦਾ ਹੈ। ਇਹ ਗੱਲ ਸੁਣ ਕੇ ਅਧਿਆਪਕ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ ਅਤੇ ਉਹਨਾਂ ਨੇ ਗੁਰਮੀਤ ਨੂੰ ਆਪਣੇ ਸੀਨੇ ਨਾਲ ਲਾ ਲਿਆ।